ਲਓ ਜੀ, ਕੀ ਹਾਲ ਆ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mander bai vlogs channel ਤੇ। ਤੇ ਲੱਗ ਪਏ ਬਈ ਚੈਨ ਬਣਾਉਣ। ਪਹਿਲਾਂ ਤਾਂ ਜੈਨ ਪੱਟੀ ਜਾਂਦੇ ਆ ਇੰਜਣ ਦੀ ਪਲੇਟ ਤੋਂ, ਤੇ ਉਸ ਤੋਂ ਬਾਅਦ ਲੈ ਆਂਦਾ ਮਠਿਆਈ ਵਾਲਾ ਡੱਬਾ, ਉਹਦਾ ਕੱਟ ਕੇ ਜੈਨ ਬਣਾਉਣਾ। ਤੇ ਜੈਨ ਬਣਾ ਕੇ ਨਾਲ ਇਹਦੇ ਉਹ ਵੀ ਲਾਉਣੀ ਹੈ ਜਿਹੜੀ ਟੂਬ ਜਿਹੀ ਲਿਆਂਦੀ ਹੈ, ਪਤਾ ਨਹੀਂ ਕੀ ਕਹਿੰਦੇ ਹੁੰਦੇ ਆ ਉਹਨੂੰ, ਆਈ ਵੀ ਆਰ ਪਤਾ ਨਹੀਂ ਐ ਜੇ ਕੁਛ ਆਂਹਦੇ ਹੁੰਦੇ ਆ, ਤੇ ਉਹ ਵੀ ਲਿਆਂਦੀ ਹੈ, ਉਹ ਵੀ ਲਾਉਣੀ ਹੈ। ਹੁਣ ਕੇਰਾਂ ਇੱਕ ਵਾਰੀ ਤਾਂ ਪਹਿਲਾਂ ਚੱਲੀ ਜਾਂਦਾ ਕੰਮ ਜੈਨ ਪੱਟਣ 'ਤੇ, ਜੈਨ ਪੱਟਿਆ ਵੀ ਨਹੀਂ ਜਾਂਦਾ, ਪਹਿਲਾਂ ਵੀ ਇਹ ਕੁਛ ਲਾ ਕੇ ਲੱਗਿਆ ਵਾ ਤੇ ਜੈਨ ਪੱਟਿਆ ਨਹੀਂ ਜਾਂਦਾ, ਉਹਨੂੰ ਖੁਰਚੀ ਜਾਂਦੇ ਹਾਂ। ਤੇ ਇਹ ਤੋਂ ਬਾਅਦ ਫਿਰ ਆਪਾਂ ਜਿਹੜਾ ਉਹ ਸਾਹਮਣੇ ਤੁਹਾਨੂੰ ਗੱਤੇ ਜਿਹੇ ਦਾ ਦੀਂਦਾ ਹੈ, ਵੱਡਾ ਸਾਰਾ ਟੁਕੜਾ ਜਿਹਾ ਪਿਆ ਮਠਿਆਈ ਵਾਲੇ ਡੱਬੇ ਦਾ ਢੱਕਣ ਹੈ। ਇਹ ਤੋਂ ਬਾਅਦ ਫਿਰ ਉਹ ਉੱਤੇ ਰੱਖ ਕੇ ਉਹਨੂੰ ਕੱਟਾਂਗੇ ਤੇ ਇਹਦਾ ਬਣਾਵਾਂਗੇ ਜੈਨ। ਤੇ ਇੰਜਨ ਨੂੰ ਹੱਥ ਪਾਇਆ ਬਹੁਤ ਟਾਈਮ ਬਾਅਦ, ਵੈਸੇ ਤਾਂ ਚੱਲੀ ਜਾਂਦਾ ਸੀ, ਤੇ ਹੁਣ ਇੱਕ ਦਿਨ ਇਹ ਮਹਿਸੂਸ ਕੀਤਾ ਬਾਈ ਸੁੱਖੇ ਨੇ ਵੀ ਇੰਜਣ ਦੇ ਵਿੱਚ ਨਾ ਐਂ ਲੱਗਦਾ ਜਿਵੇਂ ਤੇਲ ਘੱਟ ਹੁੰਦਾ ਜਾਂ ਤੇਲ ਵੀ ਇੰਜਨ ਮਸਾਂ ਹੀ ਆਂਦਾ ਬੈਕ ਜਿਹਾ ਮਾਰਿਆ ਇਹਨੇ, ਤੇ ਆਂਦਾ ਕਿ ਆਪਾਂ ਨਾ ਇਹਦਾ ਤੇਲ ਪਾਈਏ, ਇਹਦੇ 'ਚ ਤੇਲ ਨਾ ਘੱਟ ਹੋਵੇ। ਤੇ ਫਿਰ ਆਪਾਂ ਕਰਤੀ ਤਿਆਰੀ, ਚੱਕ ਲਿਆਂਦੇ ਸੰਦ ਬਣਾ ਤੇ ਲੱਗ ਪਏ ਤਿੰਨੇ ਭਾਈ। ਸੁੱਖਾ ਅੰਦਰੋਂ ਸਾਫ਼ ਕਰੀ ਜਾਂਦਾ ਖੋਲ੍ਹ ਕੇ ਇੰਜਨ ਨੂੰ, ਤੇਲ ਟੱਪਾ ਜਿਹੜਾ ਉਹਦਾ ਕੋਈ ਪੁਰਾਣਾ ਕੱਢੀ ਜਾਂਦਾ ਤੇ ਸਾਫ਼ ਕਰੀ ਜਾਂਦਾ। ਤੇ ਅਸੀਂ ਇੱਧਰ ਬਣਾਈ ਜਾਂਦੇ ਹਾਂ ਜੈਨ ਜੂਨ ਤੇ ਲਾਈ ਜਾਂਦੇ ਹਾਂ ਪਲੇਟ ਤੋਂ। ਉਹ ਚੱਕ ਲਿਆ ਆਪਾਂ ਵੀ ਗੱਤਾ ਤੇ ਉਹਦੇ 'ਤੇ ਰੱਖ ਕੇ ਆਪਾਂ ਇਹਨੂੰ ਕੱਟਾਂਗੇ ਉਹਦੇ ਮੇਜ਼ ਦਾ, ਤੇ ਇਹ ਬਣ ਜੂਗਾ ਜੈਨ। ਫਿਰ ਜੱਟਾਂ ਦੇ ਤਾਂ ਆਈਂ ਹੁੰਦਾ ਕੰਮ, ਜਦੋਂ ਨਾ ਮਿਲੇ ਕੋਈ ਤਾਂ ਫਿਰ ਐਂ ਆਪਾਂ ਨੂੰ ਦੇਸੀ ਤਰੀਕੇ ਨਾਲ ਜੈਨ ਬਣਾਉਣੇ ਪੈਂਦੇ ਆ। ਆਹ ਦੇਖੋ, ਤੇ ਇਹਨੂੰ ਹੁਣ ਆਪਾਂ ਕੈਂਚੀ ਨਾਲ ਕੱਟ ਲਾਂਗੇ। ਤੇ ਬਾਈ ਦੇਵ ਗਿਆ ਸੁੰਬਾ ਲੈਣ ਇਹ 'ਚ ਸੱਲ ਕੱਢਣ ਵਾਸਤੇ ਜੈਨ 'ਚ। ਸੱਲ ਵੀ ਫਿਰ ਆਪਾਂ ਸਹੀ ਕੱਢਾਂਗੇ ਪ੍ਰੋਪਰ, ਉਵੇਂ ਐ ਨਹੀਂ ਵੀ ਇਹਦੇ ਵੀ ਡੱਕਾ ਟਪਾ ਤਾ ਤੇ ਚੱਲ ਸੱਲ ਬਣ ਗਿਆ। ਪੂਰੇ ਵਧੀਆ ਸੱਲ ਕੱਢਾਂਗੇ ਤੇ ਫੇਰ ਆਪਾਂ ਇਹ ਪਾ ਕੇ ਤੇਲ ਉਹਦੇ ਵਿੱਚ ਤੇ ਕੱਸ ਦਿਆਂਗੇ, ਤੇ ਉਦੋਂ ਬਾਅਦ ਪਾਵਾਂਗੇ ਗੇੜਾ। ਤੇ ਲਓ ਮਿਣਤੀ ਸ਼ਿਣਤੀ ਹੋਈ ਜਾਂਦੀ ਹੈ, ਉੱਧਰੋਂ ਰਾਇ ਲਈ ਜਾ ਰਹੀ ਹੈ ਵੀ ਕਿਵੇਂ ਕਰੀਏ। ਇੱਕ ਇਹਦੇ ਵਿੱਚ ਫਿਲਟਰ ਆ, ਉਹ ਸਾਨੂੰ ਖਰਾਬ ਕਰੀ ਜਾਂਦਾ ਸੀ, ਉਹਦਾ ਚੱਲੀ ਜਾਂਦਾ ਸੀ ਕੰਮ ਵੀ ਕਿਵੇਂ ਕਰੀਏ। ਉਹ ਬਾਈ ਸੁੱਖਾ ਕਹਿੰਦਾ ਕੱਢ ਦਿਆਂਗੇ ਆਪਾਂ, ਖੋਲ੍ਹ ਕੇ ਨਾਟਾਂ ਦਾ ਨੂੰ ਕੱਢ ਦੇ, ਤੇ ਉਹ ਆਪਾਂ ਰੱਖਣਾ ਹੀ ਨਹੀਂ ਗਾ। ਇਹ ਤੋਂ ਬਾਅਦ ਆਪਾਂ ਬਣਾ ਕੇ ਜੈਨ ਤੇ ਫਿਰ ਉਹ ਫਿਲਟਰ ਕੱਢਤਾ। ਚਲੋ।